ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਦੀ ਬਾਣੀ ਹੈ, ਨਾਲ ਸ਼ਲੋਕ ਨੇ, ਚਾਰ ਛੰਦ ਨੇ, ਚਾਰ ਸ਼ਲੋਕ ਨੇ। ਇਸ ਵਿੱਚ ਪਰਿਪੂਰਨ ਪਰਮਾਤਮਾ ਦੀ ਮਹਾਨਤਾ ਨੂੰ ਬਿਆਨ ਕੀਤਾ, ਆਪਣੀ ਕਮਜ਼ੋਰੀ ਨੂੰ। ਇਤਨੀ ਗੱਲ ਸਮਰੱਥ ਹੈ, ਸਪਸ਼ਟ ਹੈ, ਅਸੀਮ ਹੈ ਪਰਮਾਤਮਾ, ਤੇ ਸਾਡੇ ਕੋਲ ਜਿਹੜੀ ਸ਼ਕਤੀ ਹੈ ਸੀਮਤ ਹੈ। ਸਾਡੇ ਵੇਖਣ ਦੀ ਸੀਮਾ ਹੈ, ਸੁਣਨ ਦੀ ਸੀਮਾ ਹੈ, ਬੋਲਣ ਦੀ ਵੀ ਸੀਮਾ ਹੈ, ਸਮਝਣ ਦੀ ਵੀ ਸੀਮਾ ਹੈ, ਸਮਝਾਉਣ ਦੀ ਵੀ ਸੀਮਾ ਹੈ, ਚੱਲਣ ਦੀ ਸੀਮਾ ਹੈ, ਕੁਝ ਕਰਨ ਦੀ ਵੀ ਸੀਮਾ ਹੈ, ਖਾਣ ਦੀ ਵੀ ਸੀਮਾ ਹੈ, ਪੀਣ ਦੀ ਵੀ ਸੀਮਾ ਹੈ। ਕਿਤਨਾ ਖਾਵਾਂਗੇ, ਆਖਿਰ ਰੁਕਣਾ ਪਏਗਾ। ਕਿਤਨਾ ਪੀਵਾਂਗੇ, ਆਖਿਰ ਰੁਕਣਾ ਪਏਗਾ। ਸੀਮਤ ਸ਼ਕਤੀਆਂ ਦੇ ਨਾਲ ਅਸੀਮ ਨੂੰ ਸਮਝਣਾ ਕਠਿਨ ਹੈ, ਕਠਿਨ ਹੈ। ਉਸ ਅਸੀਮ ਨੂੰ ਸੀਮਤ ਜ਼ਬਾਨ ਨਾਲ ਬਿਆਨ ਕਰਨਾ ਕਠਿਨ ਹੈ। ਉਸ ਅਸੀਮ ਨੂੰ ਸੀਮਤ ਅੱਖੀਆਂ ਨਾਲ ਵੇਖਣਾ ਔਖਾ ਹੈ। ਉਸ ਅਸੀਮ ਨੂੰ ਸੀਮਤ ਮਤ ਨਾਲ, ਸੀਮਤ ਜਿਹੀ ਸੋਚਣੀ ਨਾਲ ਸਮਝਣਾ ਕਠਿਨ ਹੈ। ਇਸ ਹਿਸਾਬ ਨਾਲ ਜਦ ਉਸ ਅਸੀਮ ਦੀ ਕਥਨੀ ਸੀਮਤ ਜ਼ਬਾਨ ਨਾਲ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਕੀਤੀ ਹੋਵੇਗੀ, ਸੰਤ ਜਨਾਂ ਨੇ, ਮਹਾਂਪੁਰਸ਼ਾਂ ਨੇ, ਫਿਰ ਉਸ ਤੋਂ ਵੀ ਕਮਜ਼ੋਰ ਹੋਰ ਸੀਮਾ ਥੱਲੇ ਰੱਖਣ ਵਾਲਿਆਂ ਨੇ ਸੁਣੀ ਹੋਵੇਗੀ, ਫਿਰ ਉਹਨਾਂ ਨੇ ਬਖਾਨ ਕੀਤੀ ਹੋਵੇਗੀ, ਬਿਆਨ ਕੀਤੀ ਹੋਵੇਗੀ। ਉਹਨਾਂ ਕੋਲ ਜਿਨ੍ਹਾਂ ਨੇ ਸੁਣੀ ਹੋਵੇਗੀ, ਉਹਨਾਂ ਦੇ ਕੋਲ ਵੀ ਜਿਹੜੀ ਸੋਚਣੀ ਸਮਝਣੀ ਉਸ ਨਾਲੋਂ ਵੀ ਥੱਲੇ ਹੋਵੇਗੀ। ਇਸ ਤਰ੍ਹਾਂ ਕਿਸੇ ਪਰਮ ਪੁਰਖ ਦੇ ਬੋਲ, ਉਸ ਦੇ ਅਰਥ ਰੋਜ਼-ਰੋਜ਼ ਥੱਲੇ ਹੀ ਆਉਂਦੇ ਨੇ, ਉੱਪਰ ਨਹੀਂ ਆਉਂਦੇ। ਉਮੀਦ ਹੈ ਤੁਸੀਂ ਚੰਗੇ ਸਰੋਤੇ ਹੋ ਤੇ ਸਿਆਣੇ। ਇਸ ਤਰ੍ਹਾਂ ਉਸ ਅਸੀਮ ਪਰਮਾਤਮਾ ਦੀ ਗੱਲ ਕਿਸੇ ਪਰਮ ਪੁਰਖ ਨੇ ਕੀਤੀ ਹੁੰਦੀ ਹੈ, ਤੇ ਮੈਂ ਫਿਰ ਦੁਹਰਾ ਦਿਆਂ, ਭਾਵੇਂ ਉਸਨੇ ਵੀ ਸੀਮਤ ਦਾਇਰੇ 'ਚ ਕੀਤੀ ਹੁੰਦੀ ਹੈ, ਕਿਉਂਕਿ ਉਸ ਦੀ ਵੀ ਸੀਮਾ ਹੈ। ਗੁਰਬਾਣੀ ਦਾ ਵਾਕ ਅਵਤਾਰ ਨਾ ਪਾਵੇਂ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਅਵਤਾਰ ਦੀ ਵੀ ਸੀਮਾ ਹੈ, ਅਸੀਮ ਨਹੀਂ ਹੈ।
ਇਹ ਪੰਕਤੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ। ਅਵਤਾਰ ਨਾ ਪਾਵੇ ਅੰਤ, ਤੇ ਇਤਨਾ ਤੇ ਅਸੀਂ ਮੰਨਦੇ ਹਾਂ ਸੰਤ ਭਗਤਾਂ ਨਾਲੋਂ ਅਵਤਾਰ ਵੱਡੇ ਹੈ। ਇਹ ਮੁਕਤ ਪੁਰਸ਼ ਹੁੰਦੇ ਨੇ, ਲੇਕਿਨ ਸੰਸਾਰ ਤੇ ਤਰਸ ਖਾ ਕੇ ਫਿਰ ਆ ਜਾਂਦੇ ਨੇ। ਜਗਤ ਦਾ ਕਲਿਆਣ ਕਰਨ ਵਾਲੇ। ਸ਼ਕਤੀ ਇਹਨਾਂ ਕੋਲ ਵੀ ਸੀਮਤ ਹੁੰਦੀ ਹੈ, ਲੇਕਿਨ ਫਿਰ ਵੀ ਆਮ ਲੋਕਾਂ ਦੀ ਸੀਮਾ ਨਾਲੋਂ ਇਹਨਾਂ ਦੀ ਸੋਚਣੀ ਜ਼ਿਆਦਾ ਹੁੰਦੀ ਹੈ। ਆਮ ਲੋਕਾਂ ਦੀ ਤੱਕਣੀ ਨਾਲੋਂ ਇਹਨਾਂ ਦੀ ਤੱਕਣੀ ਬੜੀ ਬਾਰੀਕ ਤੇ ਦੂਰ ਦੀ ਹੁੰਦੀ ਹੈ। ਆਮ ਲੋਕਾਂ ਦੀ ਚੇਤਨਾ ਨਾਲੋਂ, ਯਾਦ ਨਾਲੋਂ, ਚੇਤਨ ਸ਼ਕਤੀ ਨਾਲੋਂ ਇਹਨਾਂ ਦੀ ਜ਼ਿਆਦਾ ਹੁੰਦੀ ਹੈ। ਪਰ ਕਿਤਨੀ ਵੀ ਜ਼ਿਆਦਾ ਹੋਵੇ ਫਿਰ ਵੀ ਸੀਮਤ ਸੀਮਤ। ਉਸ ਅਸੀਮ ਦੀ ਕਥਨੀ ਸੀਮਤ ਦਾਇਰੇ ਵਿੱਚ ਹੋਈ, ਫਿਰ ਸਰੋਤਿਆਂ ਨੇ ਸੁਣੀ, ਉਹਨਾਂ ਦੀ ਸੋਚਣੀ ਸਮਝਣੀ ਉਸ ਤੋਂ ਵੀ ਥੱਲੇ, ਫਿਰ ਉਹਨਾਂ 'ਚ ਕੋਈ ਵਕਤੇ ਬਣੇ, ਕੋ ਬੋਲ ਹੋਰ ਥੱਲੇ ਹੋ ਗਏ, ਹੋਰ ਥੱਲੇ ਹੋ ਗਏ। ਇਸ ਤਰ੍ਹਾਂ ਮੇਰੇ ਦੇਖੇ ਕਿ ਕੁਝ ਅਨੁਭਵੀ ਪੁਰਸ਼ਾਂ ਦੇ ਕਥਨ ਅਨੁਸਾਰ ਇੱਕ ਪਰਮ ਪੁਰਖ, ਇੱਕ ਅਵਤਾਰੀ ਪੁਰਸ਼ ਜੋ ਬੋਲਦਾ ਹੈ, ਰੋਜ਼ ਰੋਜ਼ ਉਹਦੇ ਅਰਥ ਥੱਲੇ ਜਾਂਦੇ ਨੇ, ਉੱਪਰ ਨਹੀਂ ਜਾਂਦੇ, ਥੱਲੇ ਹੀ ਜਾਂਦੇ ਨੇ। ਮੈਂ ਥੋੜੇ ਦਿਨ ਹੋਏ ਆਗਰੇ ਵਿੱਚ ਗਏ ਸੀ, 2-3 ਤਰੀਕ ਦਾ ਸਮਾਗਮ ਹੁੰਦਾ 2-3 ਅਕਤੂਬਰ ਦਾ। ਉੱਥੇ ਮੈਨੂੰ ਇੱਕ ਨੇ ਨਕਸ਼ਾ ਆ ਕੇ ਦਿਖਾਇਆ 14 ਖੰਡਾਂ ਦਾ, ਤੇ ਗਜ਼ਬ ਦੀ ਗੱਲ ਉਸ ਨਕਸ਼ੇ 'ਚ ਇਸ ਤਰ੍ਹਾਂ ਸੀ, ਮੁਹੰਮਦ ਸਾਹਿਬ ਤੀਜੇ ਖੰਡ ਦੇ 'ਚ ਰੁਕੇ ਹੋਏ ਨੇ, ਹਜ਼ਰਤ ਈਸਾ ਚੌਥੇ ਖੰਡ ਦੇ 'ਚ ਨੇ, ਗੁਰੂ ਨਾਨਕ ਪੰਜ ਖੰਡਾਂ ਦੀ ਗੱਲ ਕਰਦੇ ਨੇ। ਇੱਕ ਦੋ ਅਵਤਾਰੀ ਪੁਰਸ਼ਾਂ ਨੂੰ 7ਵੇਂ 8ਵੇਂ ਖੰਡ 'ਚ ਵੀ ਦੱਸਿਆ। ਪਰ ਸਾਡਾ ਜਿਹੜਾ ਇਹ ਰਾਧਾ ਸਵਾਮੀਆਂ ਦਾ ਗੁਰੂ ਹੋਇਆ ਹੈ, ਪਹਿਲਾ ਮੂਲ ਗੁਰੂ ਇਹਨਾਂ ਦਾ ਉੱਥੇ ਆਗਰੇ 'ਚ, ਇਹ 14ਵੇਂ ਖੰਡ 'ਚ। ਜਿਹੜਾ ਸੱਜਣ ਮੈਨੂੰ ਦਿਖਾਉਣ ਵਾਸਤੇ ਆਇਆ, ਆਪਣੀ ਤਰਫੋਂ ਵਿਆਖਿਆ ਵੀ ਕਰੀ ਜਾਏ ਤੇ ਪ੍ਰਭਾਵਿਤ ਕਰਨ ਵਾਸਤੇ ਆਇਆ, ਸਾਡਾ ਗੁਰੂ 14ਵੇਂ ਖੰਡ ਦੇ 'ਚ।
ਬਾਕੀ ਕੋਈ ਤੀਜੇ ਖੰਡ 'ਚ ਨੇ, ਚੌਥੇ ਖੰਡ 'ਚ, ਪੰਜਵੇਂ 'ਚ, ਛੇਵੇਂ, ਸੱਤਵੇਂ 'ਚ ਨੇ। ਤੇ 14ਵੇਂ ਖੰਡ ਦਾ ਨਾਮ ਉਹਨਾਂ ਨੇ ਰੱਖਿਆ ਸੱਚਖੰਡ। 14ਵੇਂ ਖੰਡ ਦੇ ਉੱਪਰ ਲਿਖਿਆ ਸੀ ਸੱਚਖੰਡ, ਨਕਸ਼ਾ ਬਣਾਇਆ। ਨਕਸ਼ੇ ਉਹਨਾਂ ਦੇ ਮੰਦਰਾਂ 'ਚ ਲਟਕੇ ਹੋਏ, ਨਕਸ਼ੇ ਉਹ ਦਿੰਦੇ ਨੇ, ਵੰਡਦੇ ਨੇ, ਉਹਨਾਂ ਦਾ ਆਪਣਾ ਪ੍ਰਚਾਰ ਕਰਨ ਦਾ ਢੰਗ। ਤੇ ਅਗਿਆਨੀ ਲੋਕ ਉਹਨਾਂ ਨਕਸ਼ਿਆਂ ਨੂੰ ਪੜ੍ਹ ਕੇ ਵੇਖ ਕੇ ਸਾਡਾ ਗੁਰੂ ਤੇ 14ਵੇਂ ਖੰਡ ਦੇ 'ਚ। ਮੈਂ ਉਹਨਾਂ ਨੂੰ ਕਹੇ ਜਿਹੜੇ 14 ਖੰਡ ਨੇ ਇਹਨਾਂ ਦੀ ਜ਼ਰਾ ਤੁਸੀਂ ਕੁਝ ਵਿਆਖਿਆ ਕਰੋਗੇ? ਨਹੀਂ ਤੇ ਇਹ ਤੇ ਸਾਡੇ ਗੁਰੂ ਕੋਲ ਸੀ ਅਨੁਭਵ, ਇਹ ਤੇ ਸਾਡੇ ਗੁਰੂ ਕਰ ਸਕਦੇ ਨੇ। ਮੈਂ ਕਿਹਾ ਗੁਰੂ ਤੇ ਮਰ ਗਿਆ ਤੁਹਾਡਾ, ਉਹ ਤੇ ਹੈ ਕੋਈ ਨਹੀਂ। ਫਿਰ ਇਹਨਾਂ 14 ਖੰਡਾਂ ਦੀ ਕੌਣ ਵਿਆਖਿਆ ਕਰੇਗਾ ਕਿ ਸਿਰਫ ਨਕਸ਼ੇ ਹੀ ਵੰਡਣੇ ਨੇ। ਸਾਡਾ ਗੁਰੂ 14ਵੇਂ ਖੰਡ 'ਚ, 14ਵੇਂ ਖੰਡ 'ਚ। ਅਗਰ ਤੁਹਾਡੇ ਗੁਰੂ ਨੇ ਇਸ ਤਰ੍ਹਾਂ ਆਪ ਆਖਿਆ ਮੈਂ 14ਵੇਂ ਖੰਡ 'ਚ ਹਾਂ, ਬਾਕੀ ਥੱਲੇ ਨੇ, ਤੇ ਤੁਹਾਡਾ ਗੁਰੂ ਅਜੇ ਧਰਮ ਦੇ ਰਸਤੇ ਤੇ ਚੱਲਿਆ ਵੀ ਨਹੀਂ ਹੈ, ਪਹੁੰਚਣ ਦੀ ਤੇ ਗੱਲ ਛੱਡੋ। ਆਪਸ ਕੋ ਜੋ ਭਲਾ ਕਹਾਵੇ, ਤਿਸੇ ਭਲਾਈ ਨਿਕਟ ਨਾ। ਇਹ ਨਹੀਂ ਠੀਕ, ਇਹ ਨਹੀਂ ਠੀਕ, ਇਹ ਵੀ ਮੈਥੋਂ ਥੱਲੇ ਹੈ, ਇਹ ਵੀ ਮੈਥੋਂ ਥੱਲੇ ਹੈ, ਇਹ ਵੀ ਮੈਥੋਂ ਥੱਲੇ। ਰੋਜ਼ ਰੋਜ਼ ਅਰਥ ਥੱਲੇ ਜਾ ਰਹੇ ਨੇ, ਥੱਲੇ ਜਾ ਰਹੇ। ਇਸ ਤਰ੍ਹਾਂ ਹੋਰ ਬਹੁਤ ਸਾਰੀਆਂ ਸੰਪਰਦਾਵਾਂ ਪੈਦਾ ਹੋਈਆਂ ਨੇ। ਗੁਰੂ ਨਾਨਕ ਨੇ ਜ਼ਿਕਰ ਵੀ ਕੀਤਾ, ਕਲਯੁਗ ਮੇ ਅਨੇਕ ਧੜੇ ਪੰਚ ਚੋਰ ਝਗੜਾ ਹੈ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਇਹ ਜਿਹੜੇ ਧਰਮ ਦੇ ਨਾਂ ਤੇ ਧੜੇ ਪੈਦਾ ਹੁੰਦੇ ਨੇ, ਹੰਕਾਰ ਕਰਕੇ ਪੈਦਾ ਹੁੰਦੇ ਨੇ, ਲੋਭ ਕਰਕੇ ਪੈਦਾ ਹੁੰਦੇ ਨੇ, ਸਬਰ ਸੰਤੋਖ ਤੇ ਗਿਆਨ ਕਰਕੇ ਨਹੀਂ ਪੈਦਾ ਹੁੰਦੇ। ਜਿਤਨੇ ਵੀ ਧੜੇ ਨੇ ਧਰਮ ਦੇ ਨਾਂ ਤੇ ਜਿੰਨੀਆਂ ਸੰਪਰਦਾਵਾਂ ਨੇ, ਇਹ ਲੋਭ ਤੋਂ ਜਨਮ ਲੈਂਦੀਆਂ ਨੇ, ਹੰਕਾਰ ਤੋਂ ਜਨਮ ਲੈਂਦੀਆਂ ਨੇ। ਹੰਕਾਰ ਨਹੀਂ, ਲੋਭ ਨਹੀਂ, ਤੇ ਇਸ ਤਰ੍ਹਾਂ ਦੀਆਂ ਫਿਜ਼ੂਲ ਦੀਆਂ ਗੱਲਾਂ ਕਰਨ ਦੀ ਫਿਰ ਲੋੜ ਵੀ ਨਹੀਂ। ਰੋਜ਼-ਰੋਜ਼ ਅਰਥ ਥੱਲੇ ਜਾ ਰਹੇ ਨੇ, ਥੱਲੇ ਜਾ ਰਹੇ ਨੇ, ਥੱਲੇ ਜਾ ਰਹੇ ਨੇ। ਐਸਾ ਦਿਖਾਈ ਦਿੰਦਾ ਹੈ। ਜੈਸੇ ਕਿ ਬ੍ਰਹਮ ਸਮਾਜ, ਬ੍ਰਹਮ ਕੁਮਾਰੀਆਂ, ਕੋਈ ਨਿੰਦਾ ਦੀ ਗੱਲ ਨਹੀਂ, ਇਹਨਾਂ ਦੀ ਜੋ ਪਰਮਾਤਮਾ ਬਾਰੇ ਵਿਆਖਿਆ ਹੈ ਉਹ ਤੇ ਪਹਿਲੀ ਕਲਾਸ ਦੀ ਵੀ ਨਹੀਂ ਹੈ, ਲੇਕਿਨ ਫਿਰ ਵੀ ਦੁਨੀਆ ਪ੍ਰਭਾਵਿਤ ਹੈ। ਰੋਜ਼ ਰੋਜ਼ ਸਰੋਤਿਆਂ ਦਾ ਮਿਆਰ ਥੱਲੇ ਗਿਆ ਤੇ ਜੇ ਸੁਣਨਾ ਥੱਲੇ ਜਾ ਰਿਹਾ ਹੈ ਤਾਂ ਬੋਲਣਾ ਥੱਲੇ ਚਲਾ ਜਾਏਗਾ। ਜੈਸੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤੇ ਰਾਗਾਂ ਵਿੱਚ ਹੈ, ਤਿੰਨ ਹਿੱਸੇ ਬਾਣੀ ਰਾਗਾਂ ਦੇ ਚ, ਇੱਕ ਚੌਥਾਈ ਬਾਣੀ ਰਾਗਾਂ ਤੋਂ ਬਿਨਾਂ।
ਰਾਗ ਵੀ ਦਕਸ਼ਣ ਭਾਰਤ ਦੇ ਰਾਗ, ਪੂਰਬੀ ਭਾਰਤ ਦੇ ਰਾਗ ਸਰੋਤੇ ਹੀ ਨਹੀਂ ਰਹੇ, ਤੋ ਰਾਗੀ ਵੀ ਖੋ ਗਏ। ਦੋ ਸੁਰਾਂ ਨਾਲ ਸੁਣਾਈ ਜਾਂਦੇ, ਅਸੀਂ ਵਾਹ ਵਾਹ ਕਰੀ ਜਾਂਦੇ। ਕਈਆਂ ਨੂੰ ਤੇ ਇਹ ਵੀ ਨਹੀਂ ਪਤਾ ਇਹ ਸਵੇਰੇ ਦਾ ਰਾਗ ਹੈ ਮੈਂ ਸ਼ਾਮ ਨੂੰ ਸੁਣਾ ਰਿਹਾ, ਇਹ ਸ਼ਾਮ ਦਾ ਰਾਗ ਹੈ ਮੈਂ ਸਵੇਰੇ ਸੁਣਾ ਰਿਹਾ। ਤੇ ਰਾਗ ਤੇ ਖੋ ਹੀ ਗਏ, ਸਿਰਫ ਦੋ ਸੁਰਾਂ ਰਹਿ ਗਏ। ਮਰਦਾਨਾ ਸਤਿਗੁਰ ਨੂੰ ਪਿਆਰਾ ਲੱਗਿਆ ਮਹਿਜ਼ ਇਸ ਕਰਕੇ ਸੰਗੀਤ ਦੀ ਸੂਝ ਰੱਖਦਾ ਸੀ, ਸਮਝ ਰੱਖਦਾ ਸੀ, ਬਾਰੀਕੀ ਸੀ ਉਸ ਕੋਲ। ਇਹ ਬਾਰੀਕੀ ਅੱਜ ਸਰੋਤਿਆਂ ਕੋਲ ਨਹੀਂ ਹੈ। ਸੰਗੀਤ ਖੋ ਗਿਆ Sikh ਜਗਤ ਵਿੱਚ। ਕੌਣ ਗੌੜੀ ਗਾਵੇ ਤੇ ਕੌਣ ਮਾਝ ਗਾਵੇ, ਕੌਣ ਸ੍ਰੀ ਰਾਗ ਗਾਵੇ ਤੇ ਕੌਣ ਬਿਲਾਵਲ ਗਾਵੇ, ਕੌਣ ਸੋਰਠ ਦੀਆਂ ਧੁਨਾਂ ਅਲਾਪੇ, ਕੌਣ ਭੈਰੋ ਗਾਵੇ, ਕੌਣ ਭੈਰਵੀ ਗਾਵੇ, ਕਿਸਨੇ ਜੈ ਜਵੰਤੀ ਗਾਣਾ। ਸਭ ਸਿਰਫ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਲਿਖਿਆ। ਸਰੋਤ ਘਟ ਗਈ ਤੇ ਸਰੋਤ ਘਟ ਗਈ ਤਾਂ ਰਾਗੀਆਂ ਦਾ ਮਿਆਰ ਥੱਲੇ ਚਲਾ ਗਿਆ। ਹੂਬਹੂ ਜਿੱਥੇ ਕੀਰਤਨ ਦੀ ਦੁਨੀਆ 'ਚ ਇਸ ਤਰ੍ਹਾਂ ਹੋਇਆ, ਇਸ ਨੂੰ ਕਿਧਰੇ ਫੋਕਾ ਹੰਕਾਰ ਨਾ ਸਮਝ ਲੈਣਾ ਮੇਰੀ ਮੂਰਖਤਾ। ਵਕਤਵ ਦਾ ਮਿਆਰ ਵੀ ਥੱਲੇ ਚਲਾ ਗਿਆ। ਮੈਂ ਐਸੀਆਂ ਐਸੀਆਂ ਕਹਾਣੀਆਂ, ਐਸੇ ਐਸੇ ਅਰਥ ਬੋਧ ਸੁਣਦਾ ਔਰ ਉਹ ਸੰਤ ਜੀ ਕਰਕੇ ਪੂਜੇ ਜਾਂਦੇ ਨੇ, ਹਜ਼ਾਰਾਂ ਲੱਖਾਂ ਬੰਦੇ ਉਹਨਾਂ ਨੂੰ ਮੰਨਦੇ ਨੇ। ਉਹ ਅਰਥ ਨਹੀਂ ਆਉਂਦੇ, ਅਨਰਥ ਆਉਂਦੇ ਨੇ। ਵਿਚਾਰ ਨਹੀਂ ਆਉਂਦੀ, ਉਹ ਤੇ ਅਵਿਚਾਰ ਆਉਂਦੀ ਹੈ। ਲੇਕਿਨ ਫਿਰ ਵੀ ਲੋਕੀ ਸਿਰ ਹਿਲਾ ਲਾ ਕੇ ਸੁਣਦੇ ਪਏ ਹੁੰਦੇ ਨੇ, ਮੰਨਣ ਦੀ ਕੋਸ਼ਿਸ਼ ਵੀ ਕਰਦੇ ਨੇ, ਕਿਉਂਕਿ ਉਹਨਾਂ ਨਾਲ ਤਾਲਮੇਲ ਬੈਠ ਜਾਂਦਾ ਹੈ। ਉੱਥੋਂ ਸਪਸ਼ਟ ਹੋ ਜਾਂਦੀ ਹੈ ਗੱਲ। ਸੁਣਨ ਦਾ ਮਿਆਰ ਬਹੁਤ ਥੱਲੇ ਚਲਾ ਗਿਆ, ਬਹੁਤ ਥੱਲੇ ਚਲਾ ਗਿਆ। ਸਮਝਣ ਦਾ ਮਿਆਰ ਬਹੁਤ ਥੱਲੇ ਚਲਾ ਗਿਆ, ਰੋਜ਼-ਰੋਜ਼ ਥੱਲੇ ਹੀ ਜਾ ਰਿਹਾ, ਰੋਜ਼-ਰੋਜ਼ ਇੱਕ ਮਿਆਰ ਵਧ ਰਿਹਾ ਹੈ। ਮਨੁੱਖ ਨੂੰ ਅੱਜ ਜਿਤਨੀ ਰਾਜਨੀਤੀ ਦੀ ਸਮਝ ਹੈ ਪਹਿਲੇ ਨਹੀਂ ਸੀ। ਪਿੰਡ ਪਿੰਡ ਦੇ ਬੱਚੇ ਨੂੰ, ਪਿੰਡ ਪਿੰਡ ਦੇ ਬੁੱਢੇ ਨੂੰ ਬੈਠੇ ਚੌਕ ਦੇ ਚ ਰਾਜਨੀਤੀ ਦੀਆਂ ਗੱਲਾਂ ਬੜੀ ਸਮਝ ਹੈ, ਬੜੀ ਸਮਝ ਹੈ। ਬੜੇ ਤਾਉ ਵਿੱਚ ਆਉਂਦੇ ਨੇ, ਕਿਵੇਂ ਸਰਪੰਚ ਨੂੰ ਜਿਤਾਉਣਾ ਹੈ ਤੇ ਹਰਾਉਣਾ ਹੈ, ਕਿਵੇਂ ਇਸ ਨੂੰ MLA ਬਣਾਉਣਾ ਹੈ, ਕਿਸ ਨੂੰ MP ਬਣਾਉਣਾ ਹੈ, ਇਹਦੇ ਕੋਲ ਮਿਨਿਸਟਰੀ ਕਿਵੇਂ ਖੋਹਣੀ ਹੈ। ਇਹ ਦਾਅ ਪੇਚ ਅੱਜ ਤੇ ਪਿੰਡਾਂ ਦੇ ਬੰਦੇ ਵੀ ਜਾਣਦੇ ਨੇ। ਵਧੀ ਹੈ ਸਮਝ ਰਾਜਨੀਤੀ ਦੀ, ਵਧੀ ਹੈ ਸਮਝ ਧਨ ਕਮਾਉਣ ਦੀ, ਘਟੀ ਹੈ ਸਮਝ ਧਰਮ ਦੇ ਬਾਰੇ। ਘਟ ਗਈ ਹੈ, ਬਿਲਕੁਲ ਘਟ ਗਈ ਹੈ, ਮਿਆਰ ਥੱਲੇ ਚਲਾ ਗਿਆ।
ਮੈਨੂੰ ਕਹਿਣ ਦੇ ਕੋਈ ਸੰਕੋਚ ਨਹੀਂ ਹੈ, ਮਿਆਰ ਥੱਲੇ ਚਲਾ ਗਿਆ ਗੁਰਦੁਆਰਿਆਂ ਦੇ ਸਰੋਤਿਆਂ ਦਾ, ਮਿਆਰ ਥੱਲੇ ਚਲਾ ਗਿਆ ਮੰਦਰਾਂ ਦੇ ਸਰੋਤਿਆਂ ਦਾ। ਅਗਰ ਅੱਜ ਮੰਦਰ ਦੇ ਵਿੱਚ ਪਤੰਜਲੀ ਆ ਕੇ ਬੋਲਣ, ਗੌਤਮ ਆ ਕੇ ਬੋਲਣ, ਜਾਂ ਸਾਂਖ ਦੇ ਕਰਤਾ ਕਪਲ ਆ ਕੇ ਬੋਲਣ, ਸ਼ਾਇਦ ਪਾਗਲ ਜਾਣ ਕੇ ਠੁਕਰਾ ਜਾਣ, ਨਿਕਲੋ, ਕਿਉਂਕਿ ਮਿਆਰ ਬਹੁਤ ਥੱਲੇ ਚਲਾ ਗਿਆ। ਉਹਨਾਂ ਦੇ ਉੱਚੇ ਬੋਲਾਂ ਨੂੰ ਵੀ ਇਹ ਲੋਕ ਥੱਲੇ ਲਿਆਏ ਨੇ। ਥੱਲੇ ਲਿਆ ਤੇ ਨਹੀਂ ਸਕਣਗੇ, ਅਰਥ ਥੱਲੇ ਦੇ ਕਰ ਦਿੱਤੇ, ਵਕਤਵ ਥੱਲੇ ਦਾ ਕਰ ਦਿੱਤਾ। ਹੂਬਹੂ ਇਸ ਤਰ੍ਹਾਂ ਸਾਡੀ ਦੁਨੀਆ 'ਚ ਹੋਇਆ ਹੈ। ਇਹਦਾ ਇੱਕ ਕਾਰਨ ਵੀ ਦੱਸਿਆ ਹੈ ਭਾਈ ਗੁਰਦਾਸ ਨੇ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਚੰਦਨ ਕੀ ਬਾਰ ਜੈਸੇ ਦੀਜੀਅਤ ਬਬੂਰ ਦਰਮ, ਕੰਚਨ ਸਪਟ ਮਦ ਕਾਂਚ ਗ੍ਰਹਿ ਰਾਖੀਏ। ਇੱਕ ਕਿਸਾਨ ਆਪਣੀ ਖੇਤੀ ਦੇ ਆਲੇ ਦੁਆਲੇ ਚੰਦਨ ਦੀ ਵਾੜ ਲਾ ਰਿਹਾ ਸੀ। ਹੁਣ ਸ਼ਾਇਦ ਅੱਜ ਕੱਲ੍ਹ ਜਿਹੜੀ ਚੰਦਨ ਦੀ ਲੱਕੜ ਹੈ ਹਜ਼ਾਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਮਿਲਦੀ ਹੈ, ਸਭ ਤੋਂ ਮਹਿੰਗੀ ਲੱਕੜ ਸੋਨੇ ਦੇ ਬਾਅਦ। ਤੇ ਚੰਦਨ ਦੀ ਲੱਕੜਾਂ ਦੀ ਵਾੜ ਲਾ ਰਿਹਾ ਸੀ। ਕਿਸੇ ਨੇ ਪੁੱਛ ਲਿਆ, ਇਤਨੀ ਕੀਮਤੀ ਲੱਕੜਾਂ ਦੀ ਵਾੜ ਪਿਆ ਲਾਨਾ ਹੈ, ਅਗਲਿਆਂ ਨੂੰ ਖੇਤ ਦੇ ਜਾਣ ਦੀ ਲੋੜ ਹੀ ਨਹੀਂ, ਵਾੜ ਹੀ ਲੈ ਜਾਣਗੇ, ਹੋਰ ਖੇਤ ਦੇ ਜਾਣ ਦੀ ਕੀ ਲੋੜ ਹੈ, ਵਾੜ ਹੀ ਕਾਫੀ ਕੀਮਤੀ ਹੈ, ਇਹਨੂੰ ਹੀ ਪੁੱਟ ਕੇ ਲੈ ਜਾਣ। ਪਰ ਪੁੱਛਿਆ ਉਸਦੇ ਕੋਲ, ਜੇ ਤੂੰ ਚਾਰੋਂ ਪਾਸੇ ਚੰਦਨ ਦੇ ਲੱਕੜਾਂ ਦੀ ਵਾੜ ਲਾ ਰਿਹਾ, ਅੰਦਰ ਬੀਜਿਆ ਕੀ ਹੈ ਤੂੰ, ਕਿਸ ਦੇ ਬੂਟੇ ਲਾਏ ਨੇ? ਕਹਿਣ ਲੱਗਾ, ਅੰਦਰ ਤੇ ਮੈਂ ਕਿੱਕਰਾਂ ਦੇ ਬੂਟੇ ਲਾਏ। ਕਿੱਕਰਾਂ ਦੇ ਬੂਟਿਆਂ ਦੇ ਆਲੇ ਦੁਆਲੇ ਚੰਦਨ ਦੀ ਵਾੜ। ਚੰਦਨ ਕੀ ਬਾਰ ਜੈਸੇ ਦੀਜੀਅਤ ਬਬੂਰ ਦਰਮ, ਕੰਚਨ ਸੰਪਟ ਮਦ ਕਾਂਚ ਗ੍ਰਹਿ ਰਾਖੀਏ। ਭਾਈ ਸਾਹਿਬ ਕਹਿੰਦੇ ਨੇ, ਇੱਕ ਹੋਰ ਵੀ ਮੈਂ ਅਨਹੋਣੀ ਘਟਨਾ ਦੇਖੀ। ਉਸਨੇ ਆਪਣੇ ਘਰ ਵਿੱਚ ਬਹੁਤ ਵੱਡਾ ਬਕਸਾ ਬਣਾਇਆ ਸੋਨੇ ਦਾ। ਭਾਈ ਸਾਹਿਬ ਕਹਿੰਦੇ ਲੱਕੜ ਦੇ ਬਕਸੇ ਦੇਖੇ ਸਨ, ਲੋਹੇ ਦੇ ਬਕਸੇ ਦੇਖੇ ਸਨ, ਸੋਨੇ ਦਾ ਬਕਸਾ ਬਹੁਤ ਵੱਡਾ। ਤੇ ਪੁੱਛਿਆ, ਇਹਦੇ 'ਚ ਹੀਰੇ ਰੱਖੇ ਨੇ, ਮੋਤੀ ਰੱਖੇ ਨੇ, ਨੀਲਮ ਪੰਨੇ ਰੱਖੇ ਨੇ, ਕੀ ਰੱਖੇ? ਬਕਸਾ ਜੋ ਸੋਨੇ ਦਾ। ਕਹਿਣ ਲੱਗਾ, ਕੱਚ ਰੱਖਿਆ ਤੇ ਪੱਥਰ ਰੱਖਿਆ।
ਤੁਸੀਂ ਆਖੋਗੇ, ਭਾਈ ਸਾਹਿਬ ਇਹਨਾਂ ਪ੍ਰਮਾਣਾਂ ਨਾਲ ਕਹਿਣਾ ਕੀ ਚਾਹੁੰਦੇ ਨੇ? ਚੰਦਨ ਕੀ ਬਾਰ ਜੈਸੇ ਦੀਜੀਅਤ ਬਬੂਰ ਦਰਮ, ਕੰਚਨ ਸਪਟ ਮਦ ਕਾਂਚ ਗ੍ਰਹਿ ਰਾਖੀਏ। ਸਾਧਨ ਦੁਰਾਏ ਕੇ ਅਸਾਧ ਅਪਰਾਧ ਕਰੇ, ਉਲਟਈ ਚਾਲ ਕਲੀ ਕਾਲ ਬ੍ਰਹਮ ਭਾਖੀਏ। ਬੜੀ ਉਲਟੀ ਚਾਲ ਇਸ ਕਲਯੁਗ ਦੇ ਵਿੱਚ ਹੈ। ਤੇ ਧਰਮ ਦਾ ਮੁਖੀ ਤੇ ਧਰਮ ਦਾ ਪਹਿਰਾਵਾ, ਚੰਦਨ ਦੀ ਵਾੜ, ਅੰਦਰ ਸਿਵਾਏ ਲੋਭ ਦੇ ਕੰਡਿਆਂ ਤੋਂ ਕੁਝ ਵੀ ਨਹੀਂ ਹੈ, ਅੰਦਰ ਸਿਵਾਏ ਹੰਕਾਰ ਦੇ ਕਿਕਰਾਂ ਤੋਂ ਕੁਝ ਵੀ ਨਹੀਂ ਹੈ। ਹੁਣ ਧਰਮ ਦਾ ਮੁਖੀ, ਧਰਮ ਚਲਾਉਣ ਦੀ ਜ਼ਿੰਮੇਵਾਰੀ, ਪਹਿਰਾਵਾ ਧਰਮ ਦਾ, ਰੰਗ ਰੂਪ ਧਾਰਮਿਕ, ਵਾੜ ਤੇ ਚੰਦਨ ਦੀ ਹੈ, ਪਰ ਅੰਦਰ ਕਿਕਰਾਂ ਦੇ ਬੂਟੇ ਨੇ। ਬਕਸਾ ਤੇ ਸੋਨੇ ਦਾ ਹੈ, ਜ਼ਿੰਮੇਵਾਰੀ ਤੇ ਧਰਮ ਚਲਾਉਣ ਦੀ ਹੈ, ਪਹਿਰਾਵਾ ਤੇ ਧਾਰਮਿਕ ਹੈ, ਪਰ ਅੰਦਰ ਸਿਵਾਏ ਵਿਕਾਰਾਂ ਦੇ ਪੱਥਰਾਂ ਤੋਂ ਹੋਰ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ।